ਸਤਿ ਸ਼੍ਰੀ ਅਕਾਲ ਜੀ, ਮੈਂ ਜਸ ਢਿੱਲੋਂ, the TV NRI ਦੇਖ ਰਹੇ ਸਾਰੇ ਦਰਸ਼ਕਾਂ ਨੂੰ ਵਿਸਾਖੀ ਦੇ ਪਵਿੱਤਰ ਦਿਹਾੜੇ ਦੀਆਂ ਬਹੁਤ-ਬਹੁਤ ਮੁਬਾਰਕਾਂ। ਵਿਸਾਖੀ ਨਾਲ ਸ਼ਬਦ ਜੇ ਪਵਿੱਤਰ ਲੱਗਾ ਏ ਤਾਂ ਆਜੋ ਇਸ ਦੇ ਇਤਿਹਾਸਿਕ ਪੱਖ ਤੋਂ ਆਪਾਂ ਜਾਣੂ ਹੋ ਜਾਈਏ। ਵੈਸੇ ਬਹੁਤ ਸਾਰੇ ਸਾਡੇ ਸਾਰੇ ਤਕਰੀਬਨ ਸਿੱਖਾਂ ਨੂੰ ਪਤਾ ਹੈ ਕਿ ਇਸ ਦਿਨ ਨੂੰ ਅਸੀਂ ਖਾਲਸੇ ਦਾ ਜਨਮ ਦਿਹਾੜਾ ਵੀ ਆਖ ਦਿੰਦੇ ਹਾਂ। 1699 ਈਸਵੀ ਦੇ ਵਿੱਚ ਸਿੱਖਾਂ ਦੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜਿਆ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਆਖਿਆ ਜਾਂਦਾ ਹੈ ਕਿ ਲਗਭਗ 80,000 ਸਿੱਖਾਂ ਦਾ ਇਕੱਠ ਹੋਇਆ, ਸਭਾ ਬੁਲਾਈ ਗਈ, ਜਿਸ ਦੇ ਵਿੱਚ ਗੁਰੂ ਸਾਹਿਬਾਨਾਂ ਨੇ ਸੀਸ ਮੰਗੇ। ਸਭਾ ਦੇ ਵਿੱਚ ਇੱਕ ਵਾਰ ਤਾਂ ਚੁੱਪੀ ਛਾ ਗਈ। ਕਹਿੰਦੇ ਫਿਰ ਵਾਰੋ ਵਾਰੀ ਦੇ ਨਾਲ ਪੰਜ ਸਿੱਖ ਉੱਠ ਖੜੇ ਹੋਏ, ਜਿਨ੍ਹਾਂ ਨੂੰ ਫਿਰ ਪੰਜ ਪਿਆਰਿਆਂ ਦਾ ਨਾਮ ਦਿੱਤਾ ਗਿਆ। ਭੇਦਭਾਵ ਕਿਸੇ ਵੀ ਤਰ੍ਹਾਂ ਦਾ, ਚਾਹੇ ਉਹ ਜਾਤ ਪਾਤ ਦਾ ਹੋਵੇ, ਰੰਗ ਦਾ ਭੇਦ ਹੋਵੇ, ਉਸ ਨੂੰ ਮਿਟਾਉਣ ਦੇ ਲਈ ਇਹਨਾਂ ਨੂੰ ਅੰਮ੍ਰਿਤ ਛਕਾਇਆ ਗਿਆ। ਫਿਰ ਇਹਨਾਂ ਪੰਜਾਂ ਸਿੱਖ ਸਾਹਿਬਾਨਾਂ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਿਆ। ਉਦੋਂ ਤੋਂ ਹੀ ਪੰਜ ਕਕਾਰ ਜਿਹੜੇ ਆ ਉਹ ਲਾਜ਼ਮੀ ਹੋ ਗਏ ਸੀ, ਜਿਸ ਦੇ ਵਿੱਚ ਕੇਸ, ਕੰਘਾ, ਕੜਾ, ਕਿਰਪਾਨ ਤੇ ਕਛਹਿਰਾ। ਬਾਅਦ ਵਿੱਚ ਆਦਮੀਆਂ ਦੇ ਨਾਵਾਂ ਦੇ ਨਾਲ ਸਿੰਘ ਲਗਾਇਆ ਜਾਣ ਲੱਗਾ ਤੇ ਔਰਤਾਂ ਦੇ ਨਾਵਾਂ ਦੇ ਨਾਲ ਕੌਰ ਲਗਾਇਆ ਜਾਣ ਲੱਗਾ। ਗੱਲ ਕਰੀਏ ਕਿ ਇਸ ਦੇ ਵਿੱਚ ਆਪਾਂ 1801 ਈਸਵੀ ਦੇ ਵਿੱਚ ਇਸ ਦਿਨ ਹੀ ਰਣਜੀਤ ਸਿੰਘ ਨੂੰ ਮਹਾਰਾਜਾ ਐਲਾਨਿਆ ਗਿਆ। ਅੱਗੇ ਗੱਲ ਕਰੀਏ ਤਾਂ 1919 ਦੇ ਵਿੱਚ ਇਸੇ ਦਿਨ ਜਲਿਆਂ ਵਾਲੇ ਬਾਗ ਦਾ ਸਾਕਾ ਹੋਇਆ, ਜਿਸ ਦੇ ਵਿੱਚ ਇਹ ਆਖਿਆ ਜਾਂਦਾ, ਜੇ ਖਰੜੇ ਦੀ ਗੱਲ ਕਰੀਏ ਤਾਂ ਲਗਭਗ 20,000 ਦੇ ਕਰੀਬ ਸਿੱਖ ਨਿਹੱਥੇ ਜਿਹੜੇ ਆ ਉਹ ਇਸ ਦੇ ਵਿੱਚ ਸ਼ਹੀਦ ਹੋਏ। ਯਾਨੀ ਇਤਿਹਾਸਿਕ ਪੱਖ ਤੋਂ ਇਸ ਦਿਨ ਦੀ ਅਸੀਂ ਮਹੱਤਤਾ ਦੀ ਗੱਲ ਕੀਤੀ। ਦੇਸੀ ਮਹੀਨੇ ਵਿਸਾਖ ਦੇ ਪਹਿਲੇ ਦਿਨ ਮਨਾਇਆ ਜਾਣ ਵਾਲਾ ਇਹ ਤਿਉਹਾਰ, ਪੰਜਾਬ ਦੇ ਵਿੱਚ ਇਸ ਦਿਨ ਬਹੁਤ ਭਾਰੀ ਮੇਲੇ ਲੱਗਦੇ ਨੇ ਤੇ ਧਾਰਮਿਕ ਸਮਾਗਮ ਕਰਵਾਏ ਜਾਂਦੇ ਨੇ। ਇਸ ਨੂੰ ਅਸੀਂ ਕਿਸਾਨੀ ਮੇਲਾ ਵੀ ਆਖ ਦਿੰਦੇ ਹਾਂ, ਕਿਉਂਕਿ ਇਸ ਦਾ ਜਿਹੜਾ ਸਬੰਧ ਹੈ ਉਹ ਹਾੜੀ ਦੀ ਫਸਲ ਨਾਲ ਹੈ। ਅਸੀਂ ਅਕਸਰ ਹੀ ਆਪਣੀਆਂ ਜਮਾਤਾਂ ਦੇ ਵਿੱਚ ਵਿਸਾਖੀ ਦਾ ਮੇਲਾ ਜਦੋਂ ਪੜ੍ਹਦੇ ਹਾਂ ਤਾਂ ਸਾਡੇ ਅੱਖਾਂ ਦੇ ਮੂਹਰੇ ਉਹੀ ਘੁੰਮਦਾ ਏ ਕਿ ਕਿਸਾਨ ਹੈ ਜਿਹੜਾ ਉਹ ਆਪਣੀ ਫਸਲ ਵੇਚ ਕੇ ਖੁਸ਼ ਹੋ ਜਾਂਦਾ, ਪੈਸੇ ਆਉਂਦੇ ਉਹਦੀ ਜੇਬ ਦੇ ਵਿੱਚ, ਘਰਾਂ ਦੇ ਵਿੱਚ ਦਾਣੇ ਆਉਂਦੇ ਆ ਤੇ ਆਪ ਮੁਹਾਰੇ ਹੀ ਕਿਸਾਨਾਂ ਦੇ ਚਿਹਰਿਆਂ ਤੇ ਰੌਣਕਾਂ ਛਾ ਜਾਂਦੀਆਂ ਨੇ। ਅਸੀਂ ਪੜ੍ਹਦੇ ਹਾਂ ਵੀ ਮਾਰਦਾ ਦਮਾਮੇ ਜੱਟ ਮੇਲੇ ਆ ਗਿਆ।
ਸੋ ਇਸ ਦਾ ਇੱਕ ਹੋਰ ਮਹੱਤਵ ਜਿਹੜਾ ਏ ਉਹ ਇਹੀ ਹੈ ਵੀ ਇਸ ਦਿਨ ਨੂੰ ਅਸੀਂ ਪਵਿੱਤਰਤਾ ਦੇ ਸ਼ਬਦ ਨਾਲ ਅਸੀਂ ਜੋੜ ਕੇ ਸਿੱਖ ਇਤਿਹਾਸ ਦੇ ਵਿੱਚ ਖਾਲਸੇ ਦੀ ਸਥਾਪਨਾ ਦੇ ਵਜੋਂ ਦੇਖਦੇ ਹੋਣ ਕਰਕੇ ਪੂਰੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਇਸ ਦਿਨ ਸਮਾਗਮ ਤੇ ਮੇਲੇ ਲੱਗਦੇ ਨੇ, ਜਿਸ ਦੇ ਵਿੱਚ ਤਕਰੀਬਨ ਹਰ ਸਿੱਖ ਹੈ ਜਿਹੜਾ ਉਹ ਆਪਣੀ ਸ਼ਮੂਲੀਅਤ ਕਰਨਾ ਜ਼ਰੂਰੀ ਸਮਝਦਾ ਹੈ। ਇੱਕ ਬਹੁਤ ਖੂਬਸੂਰਤ ਲਾਈਨਾਂ ਇਸ ਤੋਂ ਚੇਤੇ ਆਉਂਦੀਆਂ ਨੇ ਕਿ ਕਣਕ ਦੀਏ ਬੱਲੀਏ ਨੀ ਮੋਤੀ ਹੁਣ ਕੇਰ ਦੇ, ਹਾਸਿਆਂ ਦਾ ਪੋਚਾ ਸਾਡੇ ਚੌਂਕਿਆਂ ਤੇ ਫੇਰ ਦੇ। ਸੋ ਇਹ ਸੀ ਇਤਿਹਾਸਿਕ ਪੱਖ ਤੋਂ ਤੇ ਕਿਸਾਨੀ ਦੇ ਪੱਖ ਤੋਂ ਵਿਸਾਖੀ ਦੀ ਗੱਲ। ਇਹ ਕੋਸ਼ਿਸ਼ ਕਰਿਆ ਕਰੀਏ ਕਿ ਆਪਣੇ ਬੱਚਿਆਂ ਨੂੰ ਇਸ ਸੰਬੰਧੀ ਆਪਾਂ ਜਾਣਕਾਰੀ ਜ਼ਰੂਰ ਦਈਏ ਤਾਂ ਕਿ ਉਹ ਆਪਣੇ ਵਿਰਸੇ, ਆਪਣੀ ਭਾਸ਼ਾ ਤੇ ਆਪਣੀਆਂ ਜੜ੍ਹਾਂ ਨੂੰ ਕਦੇ ਨਾ ਭੁਲਾ ਸਕਣ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਵਿਸ਼ੇ ਬਾਰੇ ਗੱਲਬਾਤ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।